ਸਰਕਾਰ ਦੇ ਵੱਲੋਂ ਨਸ਼ੇ ਦੇ ਖਿਲਾਫ ਵੱਡੀ ਮੁਹਿੰਮ ਚੱਲ ਰਹੀ ਹੈ ਜਿਲ੍ਹਾ ਗੁਰਦਾਸਪੁਰ ਪੁਲਿਸ ਇਲਾਕੇ ਦੇ ਵਿੱਚੋਂ ਨਸ਼ਾ ਖਤਮ ਕਰਨ ਲਗਾਤਾਰ ਐਕਸ਼ਨ ਲੈ ਰਹੀ ਹੈ ਜਿਥੇ ਕਿ थाना ਤਾਰੀਵਾਲ ਦੀ ਪੁਲਿਸ ਦੇ ਵੱਲੋਂ ਵੀ ਲਗਾਤਾਰ ਨਸ਼ਾ ਤਸਕਰਾ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤਾਜ਼ਾ ਮਾਮਲੇ ਦੇ ਵਿੱਚ थाना ਤਾਰੀਵਾਲ ਦੀ ਪੁਲਿਸ ਨੇ 5 ਗ੍ਰਾਮ ਹੈਰੋਇਨ ਸਮੇਤ ਸਲਾਮਤ ਮਸੀ ਉਰਫ ਲੰਬੜ ਨਾਮ ਦੇ ਇੱਕ ਨੌਜਵਾਨ ਨੂੰ ਗ੍ਰਫਤਾਰ ਕੀਤਾ ਹੈ ਜਿਸ ਦੇ ਕਿ ਪਹਿਲਾਂ ਵੀ 15 ਮਾਮਲੇ ਨਸ਼ਾ ਤਸਕਰਾ ਦੇ ਦਰਜ ਨੇ ਜਾਣਕਾਰੀ ਦਿੰਦਿਆਂ ਹੋਇਆਂ ਜੀਐਸਪੀ ਕੁਲਵੰਤ ਸਿੰਘ ਮਾਨ ਨੇ ਦੱਸਿਆ ਕਿ 2 ਦਿਨ ਪਹਿਲਾਂ ਵੀ 2 ਨਸ਼ਾ ਤਸਕਰਾਂ ਨੂੰ ਨਸ਼ੇ ਸਮੇਤ ਗ੍ਰਫਤ ਉਨਾ ਦੱਸਿਆ ਕਿ ਇਹਦੇ ਨਾਲ ਹੀ ਸੰਜੀਤ ਤਲਵਾਰ ਨਾਮਕ ਏਜੰਟ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਜੋ ਕਿ 14 ਲੱਖ ਦੀ ਠੱਗੀ ਕਰਕੇ ਅਰਸੇ ਤੋਂ ਪੁਲਿਸ ਤੋਂ ਬਚਦਾ ਆ ਰਿਹਾ ਸੀ ਆਪਣੇ ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਾ ਜਿਹੜਾ ਤਸਕੀਨ ਕਰਦੇ ਨੇ ਉਹਨਾਂ ਦੇ ਖਿਲਾਫ ਜਿਹੜੀ ਸਪੈਸ਼ਲ ਮੁਹਿੰਮ ਵੱਢੀ ਗਈ ਹੈ ਕਿ ਜਿਹਦੇ ਤਹਿਤ ਥਾਣਾ ਭਾਰੀਵਾਲ ਚ ਜਦੋਂ ਤੇ ਅਸੀਂ ਇੱਕ ਦਿਨ ਤੋਂ ਆਪਣੇ ਸ਼੍ਰੀ ਗੀਤਾ ਓਧਨ ਸੱਤ ਪ੍ਰटीशन ਕੀਤਾ ਸੀ ਉਦੋਂ ਹੀ ਜਿਹੜੇ ਸੀਗੇ ਇੱਕ ਜਸਬੀਰ ਸਿੰਘ ਤੇ ਇੱਕ ਪ੍ਰੇਮਸੀ ਦੋ ਸੀਗੇ ਇਨਾ ਜਬੀਰ ਤੋਂ ਪਹਿਲਾਂ 3-6-7 ਪਰਚੇ ਨੇ ਤੇ ਜਿਹੜਾ ਦੂਜਾ ਪੇਨ ਉੱਤੇ 10 ਪਰਚੇ ਸੀਗੇ ਐਨਡੀਪੀਐਸ ਦੇ ਉਹਨਾਂ ਨੂੰ ਹੀ ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਦੇ ਖਿਲਾਫ ਅਫਰੀਦ ਦੱਚ ਕੀਤੀ ਸੀ ਉਸ ਤੋਂ ਬਾਅਦ 6 ਤਰੀਕ ਨੂੰ ਅਸੀਂ ਇੱਕ ਸਾਡਾ ਐਨਡੀਪੀਐਸ ਦਾ ਬੜਾ ਪੁਰਾਣਾ ਪੀਓ ਸੀਗਾ ਉਹਨੂੰ ਅਰੈਸਟ ਕੀਤਾ ਗਿਆ ਤੇ ਕੱਲ ਜਿਹੜਾ ਵਾ ਸਾਡੇ ਇੱਥੇ ਲੰਬੜਾ ਇੱਕ ਹੈਗਾ ਇਸਲਾਮਤ ਸਿੰਘ ਇਹਦੇ ਨਾਲ ਲੰਬੜਾ ਹੈ ਉਹਦੇ ਖਿਲਾਫ ਕਰੀਬ 15 ਮਕਦਮੇ ਦਰਜ ਨੇ ਉਹਨੂੰ ਹੀ ਐਨਡੀਪੀਐਸ ਚ ਅਰੈਸਟ ਕੀਤਾ ਹੈ ਉਦੋਂ ਕੋਲ ਕੋਲ 5 ਗ੍ਰਾਮ ਹੀ ਰਹਿਣ ਬਰਾਮਦ ਹੋਈ ਹੈ ਬਾਕੀ ਸਾਡੀ ਚੱਲ ਰਹੀ ਹੈ ਫਸਕੇ ਸੀ ਇਕੱਠਾ ਹੋਦਾ ਕਿ ਕਿੱਥੇ ਜਾ ਕੇ ਦੇਖਦਾ ਉਹਦੀ ਤਪਤੀਸ ਜਾਰੀ ਹੈ ਉਹਨਾਂ ਦੀ ਜੋ ਪੁੱਸਗੀ ਸਾਇਸੀ ਉਹਦੇ ਉਹਦੇ ਜਿਹੜੀ ਉਹਦੇ ਪੈਰ ਤੋਂ ਜਿਹੜੀ ਅਗਲੀ ਹੈਗੀ ਹੈ ਸਾਡੀ ਕਾਰ ਵੀ ਚੱਲ ਰਹੀ ਹੈ ਸਪੈਸ਼ਲ ਡ੍ਰਾਈਵ ਜਿਹੜੀ ਹੈ ਇਹ ਜਾਰੀ ਰਹੇਗੀ ਜੀ ਇਹ ਮਤਲਬ ਹੋਰ ਵੀ ਜਿਹੜੀ ਹੈ ਗਾਂ ਤੇਜ਼ੀ ਲੈਂਦੀ ਜਾਏਗੀ ਤੇ ਸਾਡੀ ਮਤਲਬ ਪੂਰੀ ਕੋਸ਼ਿਸ਼ ਹੈ ਜੀ ਕਿ ਜਿਹੜੇ ਵੀ ਨਸ਼ਾ ਤਸਕਰ ਨੇ ਇਹਨਾਂ ਨੂੰ ਮਤਲਬ ਲੱਤ ਪਾਈ ਜਾਵੇ ਇਹਨਾਂ ਦੇ ਖਿਲਾਫ ਜੋ ਸਖਤ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ ਆਪਣੇ ਸੰਜੀਤ ਤਲਵਾਰ ਹੈ ਜੀ ਇਹਨੇ ਆਪਣਾ 14 ਲੱਖ ਰੁਪਏ ਦੀ ਠੱਗੀ ਮਾਰੀ ਸੀ ਤੇ ਇਹਨੂੰ ਇਹ ਵੀ ਸਾਡੇ ਮਾਕਾਫੀ ਦਿਹਾਤਾਂ ਬੱਚੇ ਚਲੇ ਆ ਰਹੇ ਪਰਸੇ ਦਿੱਖੋ ਇਹਨੇ ਅਸੀਂ ਇਹਦਾ ਵਿਸਤਾਰ ਕੀਤਾ ਮੋਗੇ ਤੋਂ ਵਿਸਤਾਰ ਕਰਤੀ ਹੈ